ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ THE PUNJAB TALKS ਅਤੇ ਹਮੇਸ਼ਾ ਦੀ ਤਰ੍ਹਾਂ ਲੈ ਕੇ ਹਾਜ਼ਰ ਹੋ ਰਹੇ ਹਾਂ ਤੁਹਾਡੇ ਲਈ ਪ੍ਰੋਗਰਾਮ ਸਪੈਸ਼ਲ ਰਿਪੋਰਟ, ਜਿਸ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ ਗੱਲ ਪਿਛਲੇ ਇੱਕ ਹਫ਼ਤੇ ਦੌਰਾਨ ਜੋ ਪੰਜਾਬ ਵਿੱਚ ਸਥਿਤੀ ਬਣੀ ਹੈ ਉਸ ਦੀ ਕਰਾਂਗੇ, ਉਸ ਸਥਿਤੀ ਦੀ ਗੱਲ ਕਰਾਂਗੇ, ਪਰ ਇੱਕ ਨਵੇਂ ਨਜ਼ਰੀਏ ਤੋਂ, ਨਵੇਂ ਪਹਿਲੂ ਤੋਂ, ਨਵੀਆਂ ਚੀਜ਼ਾਂ ਜੋ ਨਿਕਲ ਕੇ ਸਾਹਮਣੇ ਆਈਆਂ। ਇਸ ਪੂਰੇ ਘਟਨਾਕ੍ਰਮ ਦੇ ਵਿੱਚੋਂ ਆਪਾਂ ਕੀ ਕੁਝ ਵੇਖਿਆ, ਕੀ ਸਮਝਿਆ, ਉਹਨੂੰ ਜਾਣਨਾ ਵੀ ਜ਼ਰੂਰੀ ਹੈ। ਪੰਜਾਬ ਦੇ ਗਲ ਇਸ ਵੇਲੇ ਜੋ ਸਮੱਸਿਆ ਪਈ ਹੋਈ ਹੈ, ਉਸ ਸਮੱਸਿਆ ਦੇ ਤਾਜ਼ਾ ਰੁਝਾਨ, ਤਾਜ਼ਾ ਪਹਿਲੂ ਜੋ ਆਪਾਂ ਪਿਛਲੇ ਦਿਨਾਂ ਦੇ ਹਾਲਾਤ ਤੋਂ ਵੇਖੇ ਨੇ, ਸਮਝੇ ਨੇ, ਉਹਨਾਂ ਬਾਰੇ ਗੱਲ ਕਰਾਂਗੇ, ਉਹਨਾਂ ਸੰਬੰਧੀ ਤਫਸੀਲੀ ਚਰਚਾ ਕਰਾਂਗੇ ਅੱਜ ਦੀ ਇਸ ਗੱਲਬਾਤ ਦੇ ਬਿਲਕੁਲ ਤਾਜ਼ਾ ਤਰੀਨ ਅੰਕ ਵਿੱਚ। ਸੋ ਹੜ੍ਹਾਂ ਦੀ ਸਥਿਤੀ ਪੰਜਾਬ ਵਿੱਚ ਬਣੀ, ਇਲਾਕਿਆਂ ਦੇ ਇਲਾਕੇ ਪਾਣੀ ਵਿੱਚ ਡੁੱਬੇ ਤੇ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਸਿਆਸਤ ਵੀ ਹੋ ਰਹੀ ਹੈ, ਸਿਆਸੀ ਬਿਆਨ ਵੀ ਆ ਰਹੇ ਨੇ ਤੇ ਸਭ ਤੋਂ ਜ਼ਰੂਰੀ ਚੀਜ਼ ਪੰਜਾਬ ਦੇ ਹੱਕਾਂ ਦੀ ਗੱਲ ਹੋਣੀ ਜ਼ਰੂਰੀ ਹੈ। ਪੰਜਾਬ ਦਾ ਜੋ ਨੁਕਸਾਨ ਹੋਇਆ, ਜੋ ਪੇਂਡੂ ਅਰਥਚਾਰੇ ਨੂੰ ਢਾਹ ਲੱਗੀ ਹੈ, ਉਹ ਵੀ ਇੱਕ ਅਜਿਹਾ ਪਹਿਲੂ ਹੈ ਜਿਹੜਾ ਸਮਝਣਾ ਜ਼ਰੂਰੀ ਹੈ ਤੇ ਇਹ ਸਾਰੀ ਚੀਜ਼ ਨੂੰ ਸਮਝਾਂਗੇ ਅੱਜ ਦੀ ਇਸ ਗੱਲਬਾਤ ਦੇ ਬਿਲਕੁਲ ਤਾਜ਼ਾ ਅੰਕ ਵਿੱਚ। ਗੱਲਬਾਤ ਦੇ ਪਿਛਲੇ ਅੰਕਾਂ ਵਿੱਚ ਵੀ ਆਪਾਂ ਹੜ੍ਹਾਂ ਦੀ ਗੱਲ ਕਰਦੇ ਰਹੇ ਹਾਂ, ਕਿਉਂਕਿ ਹੈ ਮੁੱਦਾ ਜ਼ਰੂਰੀ ਤੇ ਇਹਦੇ ਸੰਬੰਧੀ ਨਵੇਂ-ਨਵੇਂ ਪਹਿਲੂ ਵੀ ਸਾਹਮਣੇ ਆ ਰਹੇ ਨੇ। ਹੁਣ ਤੱਕ ਤੁਸੀਂ ਇਹ ਵੇਖ ਚੁੱਕੇ ਹੋ ਕਿ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਹੈ, ਕਈ ਇਲਾਕੇ ਪਾਣੀ ਵਿੱਚ ਡੁੱਬੇ ਹੋਏ ਨੇ, ਕਾਫੀ ਵੱਡੀ ਮਾਤਰਾ 'ਚ ਪਾਣੀ 'ਚ ਡੁੱਬੇ ਹੋਏ ਨੇ। ਗੱਲ ਜੇਕਰ ਆਪਾਂ ਕਰੀਏ ਰੋਪੜ ਜ਼ਿਲ੍ਹੇ ਦੀ, ਰੂਪਨਗਰ ਦੀ ਸਭ ਤੋਂ ਜ਼ਿਆਦਾ ਨੁਕਸਾਨ ਉੱਥੇ ਹੋਇਆ, ludhiana, ਸੰਗਰੂਰ, ਫਤਿਹਗੜ੍ਹ ਸਾਹਿਬ ਤੇ ਹੋਰ ਮੋਹਾਲੀ ਤੇ ਹੋਰ ਜਿਹੜੇ ਇਲਾਕੇ ਨੇ ਉਹ ਬਹੁਤ ਜ਼ਿਆਦਾ ਨੁਕਸਾਨੇ ਨੇ। ਖਾਸ ਕਰ ਪੇਂਡੂ ਇਲਾਕਿਆਂ ਵਿੱਚ ਪਾਣੀ ਭਰਿਆ, ਫਸਲਾਂ ਦਾ ਵੀ ਨੁਕਸਾਨ ਹੋਇਆ ਤੇ ਇਮਾਰਤਾਂ ਦਾ ਵੀ ਨੁਕਸਾਨ ਹੋਇਆ, ਲੋਕਾਂ ਨੂੰ ਘਰ-ਬਾਰ ਛੱਡਣੇ ਪਏ ਨੇ। ਹੁਣ ਰਾਹਤ ਤੇ ਬਚਾਅ ਕਾਰਜ ਜਾਰੀ ਨੇ ਤੇ ਪਿਛਲੇ ਕਈ ਦਿਨਾਂ ਤੋਂ ਜਿੱਥੇ ਧਰਤੀ ਉੱਪਰ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਵਾਧੂ ਪਾਣੀ ਨਜ਼ਰ ਆ ਰਿਹਾ, ਉੱਥੇ ਉੱਪਰ ਧੁੱਪ ਨਿਕਲੀ ਹੋਈ ਹੈ, ਕੋਈ ਮੀਂਹ ਨਹੀਂ, ਮੀਂਹ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਨਜ਼ਰ ਆ ਰਿਹਾ, ਪਰ ਹੇਠਾਂ ਪਾਣੀ ਹੀ ਪਾਣੀ ਹੈ। ਅਸੀਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕਰ ਚੁੱਕੇ, ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਚੁੱਕੇ ਹਾਂ ਕਿ ਮੀਂਹ ਦਾ ਨਾਂ ਵਰਤਿਆ ਗਿਆ, ਮੀਂਹ ਦਾ ਬਹੁਤ ਇਹਦੇ ਵਿੱਚ ਨਾਂ ਆਇਆ ਕਿ ਮੀਂਹ ਕਰਕੇ ਭਾਰੀ ਤਬਾਹੀ ਹੋਈ ਹੈ, ਜਦਕਿ ਮੀਂਹ ਸਿਰਫ ਇੱਕੋ ਹੀ ਪਿਆ ਤੇ ਉਸ ਦਿਨ ਤੋਂ ਬਾਅਦ ਮੁੜ ਕੇ ਮੀਂਹ ਨਹੀਂ ਪਿਆ, ਜਦਕਿ ਪਾਣੀ ਲਗਾਤਾਰ ਵਧੀ ਜਾ ਰਿਹਾ ਹੈ, ਵਧੀ ਜਾ ਰਿਹਾ ਹੈ। ਸੋ ਸੁਭਾਵਿਕ ਹੈ ਕਿ ਹਿਮਾਚਲ ਪ੍ਰਦੇਸ਼ ਵਾਲੇ ਪਾਸਿਓਂ ਪਿੱਛੋਂ ਵੀ ਪਾਣੀ ਤੇਜ਼ ਵਹਾਅ ਵਿੱਚ ਆ ਰਿਹਾ ਹੈ।
ਬੇਰੋਕ ਆ ਰਿਹਾ ਹੈ ਤੇ ਉਸ ਕਰਕੇ ਵੀ ਫਲੱਡ ਗੇਟਸ ਖੁੱਲ੍ਹੇ ਨੇ ਤੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਨੁਕਸਾਨ ਹੋਇਆ। ਇੱਕ ਚੀਜ਼ ਤਾਂ ਸਪਸ਼ਟ ਹੈ, ਮੌਸਮ ਉੱਪਰੋਂ ਪੱਧਰਾ ਹੋਣ ਕਰਕੇ ਰਾਹਤ ਅਤੇ ਬਚਾਅ ਕਾਰਜ ਜਿਹੜੇ ਨੇ ਉਹ ਜ਼ਰੂਰ ਤੇਜ਼ ਹੋਏ ਨੇ, ਤੇਜ਼ੀ ਨਾਲ ਕੰਮ ਚੱਲ ਰਿਹਾ ਹੈ। NDRF ਦੀਆਂ ਟੀਮਾਂ, ਪੰਜਾਬ ਸਰਕਾਰ, ਪ੍ਰਸ਼ਾਸਨ, ਪੰਜਾਬ ਪੁਲਿਸ ਲੱਗੇ ਹੋਏ ਨੇ ਸੇਵਾ ਕਾਰਜਾਂ ਵਿੱਚ। ਪਰ ਸਭ ਤੋਂ ਜ਼ਿਆਦਾ ਸੇਵਾ ਕਾਰਜ ਇੱਥੇ ਤੁਹਾਨੂੰ ਦੱਸ ਦਈਏ ਕਿ ਜੇਕਰ ਕੀਤਾ ਜਾ ਰਿਹਾ ਹੈ ਤਾਂ ਉਹ ਆਮ ਲੋਕਾਂ ਵੱਲੋਂ ਕੀਤਾ ਜਾ ਰਿਹਾ, ਖਾਸ ਕਰ ਪਿੰਡਾਂ ਵਾਲਿਆਂ ਵੱਲੋਂ ਕੀਤਾ ਜਾ ਰਿਹਾ, ਜਿਹੜੇ ਖੁਦ ਹੜ੍ਹ ਪੀੜਤ ਨੇ ਪਰ ਟਰੈਕਟਰ ਟਰਾਲੀਆਂ ਲੈ ਕੇ ਰਾਹਤ ਅਤੇ ਬਚਾਅ ਕਾਰਜਾਂ ਵਿੱਚ ਲੱਗੇ ਹੋਏ ਨੇ। ਇਸੇ ਲਈ ਕਹਿੰਦੇ ਨੇ ਕਿ ਇਹ ਸੇਵਾ ਪਿੰਡਾਂ ਵਾਲਿਆਂ ਦੇ ਹਿੱਸੇ ਆਉਂਦੀ ਹੈ, ਸੋ ਲਗਾਤਾਰ ਇਸ ਬੰਨੇ ਕੰਮ ਕਰ ਰਹੇ ਨੇ। ਪੰਜਾਬ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਅਜਿਹੀਆਂ ਨੇ ਜੋ ਅੱਗੇ ਪਿੱਛੇ ਬਹੁਤ ਜ਼ਿਆਦਾ ਵੱਡੇ ਵੱਡੇ ਬਿਆਨ, ਭੜਕਾਊ ਬਿਆਨ ਦਿੰਦੇ ਨੇ। ਕਈ ਮੁੱਦਿਆਂ ਉੱਤੇ ਪੰਜਾਬ ਦੇ ਹੱਕਾਂ ਵਿੱਚ ਖੜ੍ਹਨ ਦੀ ਥਾਂ ਪੰਜਾਬ ਦੇ ਵਿਰੋਧੀ ਖੜ੍ਹੇ ਨਜ਼ਰ ਆਉਂਦੇ ਨੇ। ਉਹ ਇਸ ਵੇਲੇ ਕਿਤੇ ਲੱਭਿਆ ਨਹੀਂ ਲੱਭ ਰਹੇ। ਜੋ ਲੋਕ ਸੋਸ਼ਲ ਮੀਡੀਆ ਉੱਪਰ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਰਹੇ ਨੇ, ਵੱਡੀਆਂ ਵੱਡੀਆਂ ਮੁਸੀਬਤਾਂ ਨੂੰ ਠੀਕ ਕਰਦੇ, ਉਹ ਵੀ ਇਸ ਵੇਲੇ ਕਿਤੇ ਨਜ਼ਰ ਨਹੀਂ ਆ ਰਹੇ ਸੇਵਾ ਤੇ ਬਚਾਅ ਕਾਰਜ ਲਈ। ਤੇ ਬਚਾਅ ਕਾਰਜ ਫਿਰ ਉਹੀ ਪਿੰਡਾਂ ਵਾਲੇ ਤੇ ਜਥੇਬੰਦੀਆਂ ਕਰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਬਾਕੀ ਕੋਈ ਵੀ ਇਸ ਵੇਲੇ ਲੱਭਿਆ ਨਹੀਂ ਲੱਭ ਰਿਹਾ, ਭਾਵੇਂ ਵੱਡੇ ਵੱਡੇ ਆਗੂ ਹੋਣ ਜਾਂ ਸੋਸ਼ਲ ਮੀਡੀਆ 'ਤੇ ਵੱਡੇ ਵੱਡੇ ਦਾਅਵੇ ਕਰਨ ਵਾਲੇ, ਭੜਕਾਊ ਬਿਆਨ ਦੇਣ ਵਾਲੇ, ਕੋਈ ਵੀ ਇਸ ਵੇਲੇ ਪਾਣੀ ਵਿੱਚ ਉਤਰਿਆ ਨਜ਼ਰ ਨਹੀਂ ਆਉਂਦਾ। ਸਿਆਸੀ ਲੀਡਰਾਂ ਦੀ ਗੱਲ ਤੁਹਾਨੂੰ ਦੱਸੀਏ ਤਾਂ ਸਿਆਸੀ ਆਗੂਆਂ ਦੀ ਵੀ ਕਾਫੀ ਗੱਲ ਹੋ ਰਹੀ ਹੈ। ਪਹੁੰਚ ਰਹੇ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਨ, ਲੋਕਾਂ ਨੂੰ ਬਿਸਕਿਟ ਵੰਡਦੇ ਹੋਏ ਵਿਖਾਈ ਦਿੱਤੇ ਨੇ। ਪਰ ਲੋਕੀ ਇਹ ਵੀ ਸਵਾਲ ਪੁੱਛ ਰਹੇ ਨੇ, ਇਹ ਸਵਾਲ ਵੀ ਹੋ ਰਿਹਾ ਕਿ ਕੀ ਬਿਸਕਿਟ ਵੰਡ ਦੇਣੇ ਕਾਫੀ ਹੈ? ਕੀ ਇਹਨਾਂ ਲੀਡਰਾਂ ਦਾ ਹੋਰ ਫਰਜ਼ ਨਹੀਂ ਸੀ ਬਣਦਾ ਕਿ ਇਹ ਸਾਰਾ ਕੁਝ ਹੋਣ ਤੋਂ ਰੋਕਿਆ ਜਾਂਦਾ, ਪੰਜਾਬ ਸਿਰ ਐਡੀ ਵੱਡੀ ਬਿਪਤਾ ਪੈਣ ਤੋਂ ਰੋਕੀ ਜਾਂਦੀ, ਕਿ ਇਸ ਬੰਨੇ ਜ਼ਿੰਮੇਵਾਰੀ ਨਹੀਂ ਸੀ ਬਣਦੀ? ਇਹ ਸਵਾਲ ਵੀ ਉੱਠ ਰਿਹਾ। ਕਈ ਥਾਈਂ ਸਿਆਸੀ ਆਗੂਆਂ ਦਾ ਵਿਰੋਧ ਵੀ ਹੋਇਆ ਕਿ ਜਿਸ ਕੰਮ ਲਈ ਉਹਨਾਂ ਨੂੰ ਚੁਣਿਆ ਗਿਆ ਸੀ ਕਿ ਉਹਨਾਂ ਨੇ ਉਹ ਜ਼ਿੰਮੇਵਾਰੀ ਨਿਭਾਈ ਹੈ, ਅਗਾਊਂ ਪ੍ਰਬੰਧ ਕੀਤੇ ਗਏ ਕਿ ਹੜ੍ਹਾਂ ਵਰਗੀ ਸਥਿਤੀ ਪੈਦਾ ਨਾ ਹੋਵੇ। ਸੋ ਇਹ ਵੀ ਸਵਾਲ ਪੁੱਛਿਆ ਜਾ ਰਿਹਾ ਕਿ ਕੀ ਹੜ੍ਹਾਂ ਦੇ ਆਉਣ ਤੋਂ ਪਹਿਲਾਂ ਕੰਮ ਕੀਤਾ ਜਾਣਾ ਜ਼ਰੂਰੀ ਸੀ ਜਾਂ ਹੜ੍ਹਾਂ ਵੇਲੇ ਲੋਕਾਂ ਨੂੰ ਬਿਸਕਿਟ ਜਾਂ ਰਾਹਤ ਸਮੱਗਰੀ ਫੜਾ ਦੇਣਾ ਹੀ ਸਿਆਸੀ ਆਗੂਆਂ ਦੀ ਜ਼ਿੰਮੇਵਾਰੀ ਹੈ? ਇਹ ਵੀ ਸਵਾਲ ਉੱਠ ਰਿਹਾ ਹੈ, ਲੋਕਾਂ ਵਿੱਚ ਉੱਠ ਰਿਹਾ ਹੈ। ਇਸ ਦਰਮਿਆਨ ਕਈ ਸਿਆਸੀ ਆਗੂ ਆਪਸ 'ਚ ਖੇਬੜਦੇ ਵੀ ਨਜ਼ਰ ਆਏ ਨੇ।
ਪਟਿਆਲੇ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪੁੱਤਰੀ ਬੀਬਾ ਜੈਇੰਦਰ ਕੌਰ ਅਤੇ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇ ਮਾਜਰਾ ਉਲਝਦੇ ਹੋਏ ਨਜ਼ਰ ਆਏ। ਦਰਅਸਲ ਦੋਵੇਂ ਹੀ ਹੜ੍ਹ ਪੀੜਤ ਇਲਾਕੇ ਵਿੱਚ ਨਿਕਲੇ ਸੀ ਤੇ ਬੀਬਾ ਜੈਇੰਦਰ ਕੌਰ ਦਾ ਇਹ ਰੋਸ ਸੀ ਕਿ ਉਹਨਾਂ ਨੂੰ ਕਿਸ਼ਤੀ ਨਹੀਂ ਮੁਹੱਈਆ ਕਰਵਾਈ ਗਈ। ਇਸ ਗੱਲ ਨੂੰ ਲੈ ਕੇ ਉੱਥੇ ਤਲਖ ਕਲਾਮੀ ਹੋਈ, ਉਹਦਾ ਵੀਡੀਓ ਵੀ ਕਾਫੀ viral ਹੋਇਆ, ਸ਼ਾਇਦ ਤੁਸੀਂ ਵੇਖਿਆ ਵੀ ਹੋਵੇ। ਇਸੇ ਤਰ੍ਹਾਂ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਸਿਆਸੀ ਬਿਆਨਬਾਜ਼ੀ ਵੀ ਹੋ ਰਹੀ ਹੈ। ਪੰਜਾਬ ਦੀਆਂ ਕਈ ਸਿਆਸੀ ਧਿਰਾਂ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਭਾਰਤੀ ਜਨਤਾ ਪਾਰਟੀ, ਉਹ ਸਾਰੇ ਪੰਜਾਬ ਸਰਕਾਰ ਦਾ ਵੀ ਕੁਝ ਕਸੂਰ ਕੱਢ ਰਹੇ ਨੇ। ਉਹਨਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਤਿਆਰੀ ਨਹੀਂ ਕੀਤੀ ਗਈ, ਤਜਰਬਾ ਨਹੀਂ ਸੀ, ਪ੍ਰਬੰਧ ਨਹੀਂ ਕੀਤੇ ਗਏ। ਉਹਨਾਂ ਵੱਲੋਂ ਪੰਜਾਬ ਸਰਕਾਰ ਵੱਲ ਨਿਸ਼ਾਨਾ ਲਾਇਆ ਜਾ ਰਿਹਾ ਹੈ। ਦੂਜੇ ਬੰਨੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜੋ ਪਿਛਲੇ ਸਮਿਆਂ ਦੌਰਾਨ ਰਹਿ ਚੁੱਕੇ ਨੇ, ਉਹ ਇਸ ਵੇਲੇ ਜ਼ਿਆਦਾ ਸਰਗਰਮ ਨਜ਼ਰ ਨਹੀਂ ਆ ਰਹੇ, ਪਰ ਉਹਨਾਂ ਦੀ ਧਿਰ ਜਿਹੜੀ ਆ, ਮੌਜੂਦਾ ਧਿਰ ਜਿਹੜੀ ਆ ਭਾਰਤੀ ਜਨਤਾ ਪਾਰਟੀ, ਉਹਦੇ ਪ੍ਰਮੁੱਖ ਆਗੂ ਸੁਨੀਲ ਕੁਮਾਰ ਜਾਖੜ ਦੌਰਾ ਕਰ ਆਏ ਨੇ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੁਖੀ ਅਮਰਿੰਦਰ ਸਿੰਘ ਰਾਜਾ ਵੜਿੰਗ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਵੀ ਬਿਆਨਬਾਜ਼ੀ ਹੋ ਰਹੀ ਹੈ ਤੇ ਸਾਰੀਆਂ ਇਹਨਾਂ ਧਿਰਾਂ ਦਾ ਪੰਜਾਬ ਸਰਕਾਰ ਵੱਲ ਨਿਸ਼ਾਨਾ ਚੱਲ ਰਿਹਾ ਹੈ ਤੇ ਇਹਨਾਂ ਦਾ ਜਵਾਬ ਦਿੱਤਾ ਹੈ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹਨਾਂ ਨੇ ਇਹਦੇ ਸੰਬੰਧੀ ਸਿੱਧਾ ਸਪਸ਼ਟ ਕਿਹਾ ਹੈ, ਤਿੰਨਾਂ ਧਿਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਨੂੰ ਕਿ ਇਸ ਵੇਲੇ ਲੋਕਾਂ ਦੀ ਸੇਵਾ ਕਰ ਲਈ ਜਾਵੇ ਤੇ ਸਿਆਸਤ ਬਾਅਦ ਵਿੱਚ ਕੀਤੀ ਜਾ ਸਕਦੀ ਹੈ। ਇਹ ਕਹਿਣਾ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ, ਜੋ ਕਿ ਖੁਦ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਉਤਰੇ ਨੇ। ਉਹਨਾਂ ਦਾ ਸਪਸ਼ਟ ਸੰਕੇਤ ਹੈ ਕਿ ਇਸ ਵੇਲੇ ਲੋਕਾਂ ਨੂੰ ਬਚਾਇਆ ਜਾਣਾ, ਲੋਕਾਂ ਨੂੰ ਸੁਰੱਖਿਅਤ ਰੱਖਿਆ ਜਾਣਾ ਜ਼ਿਆਦਾ ਜ਼ਰੂਰੀ ਹੈ। ਬਾਕੀ ਸਾਰੀਆਂ ਗੱਲਾਂ ਸਿਆਸੀ ਬਿਆਨਬਾਜ਼ੀ ਬਾਅਦ 'ਚ ਵੀ ਹੋ ਸਕਦੀ ਹੈ। ਤੇ ਇਸ ਦਰਮਿਆਨ ਇੱਕ ਹੋਰ ਬਿਆਨ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਆਇਆ, ਜਿਹੜਾ ਕਿ ਆਮ ਤੌਰ ਤੇ ਕਈ ਪੰਜਾਬੀਆਂ ਦੇ ਜ਼ਿਹਨ ਵਿੱਚ ਪਹਿਲਾਂ ਵੀ ਚੱਲ ਰਿਹਾ ਹੈ ਤੇ ਜੇਕਰ ਤੁਹਾਨੂੰ ਯਾਦ ਹੋਵੇਗਾ, ਆਪਾਂ ਪਿਛਲੀ ਗੱਲਬਾਤ ਦੇ ਸਿਲਸਿਲੇ ਵਿੱਚ ਵੀ ਇਸ ਚੀਜ਼ ਦਾ ਆਪਾਂ ਵੀ ਜ਼ਿਕਰ ਕੀਤਾ ਸੀ ਕਿ ਪੰਜਾਬ ਦੇ ਪਾਣੀਆਂ ਉੱਤੇ ਆਮ ਤੌਰ ਤੇ ਤਾਂ ਬਾਕੀ ਸੂਬੇ ਬਹੁਤ ਹੱਕ ਜਤਾਉਂਦੇ ਨੇ। ਹਰਿਆਣਾ ਹੋਵੇ, ਰਾਜਸਥਾਨ, delhi, ਹਿਮਾਚਲ ਪ੍ਰਦੇਸ਼, ਸਾਰੇ ਪੰਜਾਬ ਕੋਲ ਪਾਣੀ ਮੰਗਦੇ ਨੇ। ਪਰ ਹੁਣ ਜਦੋਂ ਹੜ੍ਹ ਆਏ ਹੋਏ ਨੇ ਤਾਂ ਕੋਈ ਵੀ ਪਾਣੀ ਰੱਖ ਕੇ ਰਾਜ਼ੀ ਨਹੀਂ। ਹੁਣ ਪੰਜਾਬ ਦਾ ਪਾਣੀ ਕਿਸੇ ਨੂੰ ਨਹੀਂ ਚਾਹੀਦਾ। ਹਿਮਾਚਲ ਪ੍ਰਦੇਸ਼ ਵੱਲੋਂ ਪੰਜਾਬ ਵਾਲੇ ਪਾਸੇ ਨੂੰ ਪਾਣੀ ਆ ਰਿਹਾ, ਛੱਡਿਆ ਜਾ ਰਿਹਾ। ਹਰਿਆਣਾ ਤੇ ਰਾਜਸਥਾਨ ਪੰਜਾਬ ਕੋਲੋਂ ਪਾਣੀ ਜਿਸ ਨਹਿਰ ਰਾਹੀਂ ਲੈਂਦੇ ਨੇ, ਉਹ ਨਹਿਰਾਂ ਰਾਹੀਂ ਹੁਣ ਪਾਣੀ ਨਹੀਂ ਚਾਹੁੰਦੇ। ਹਾਲਾਂਕਿ ਰਾਜਸਥਾਨ ਨੇ ਕੁਝ ਪਾਣੀ ਲਿਆ ਹੈ, ਪਰ ਇਸ ਵੇਲੇ ਹੁਣ ਪੰਜਾਬ ਦੇ ਪਾਣੀਆਂ ਉੱਪਰ ਕੋਈ ਵੀ ਹੱਕ ਨਹੀਂ ਜਤਾ ਰਿਹਾ, ਕਿਉਂਕਿ ਹੁਣ ਪਾਣੀ ਨੁਕਸਾਨ ਕਰ ਰਿਹਾ ਹੈ।
ਇਹੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਹੀ ਹੈ ਕਿ ਹੁਣ ਜਿਹਨੂੰ ਚਾਹੀਦਾ ਪੰਜਾਬ ਕੋਲੋਂ ਪਾਣੀ ਲੈ ਸਕਦਾ, ਹੁਣ ਪਾਣੀ ਵਾਧੂ ਹੈ, ਕਿਉਂਕਿ ਉਹਨਾਂ ਦਾ ਕਹਿਣਾ ਕਿ ਪੰਜਾਬ ਵੱਲੋਂ ਹਮੇਸ਼ਾ ਹੀ ਕਿਹਾ ਗਿਆ ਕਿ ਪੰਜਾਬ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ, ਜੇਕਰ ਪਾਣੀ ਵਾਧੂ ਹੋਵੇ ਤਾਂ ਕਿਸੇ ਹੋਰ ਸੂਬੇ ਨੂੰ ਦੇਣ 'ਚ ਕੋਈ ਹਰਜ਼ ਵੀ ਨਹੀਂ। ਸੋ ਇਸ ਵੇਲੇ ਪਾਣੀ ਵਾਧੂ ਹੈ, ਪਰ ਹੁਣ ਕੋਈ ਪਾਣੀ ਦੀ ਮੰਗ ਕਰ ਨਹੀਂ ਰਿਹਾ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਉਠਾਈ ਹੈ। ਪਰ ਜ਼ਰੂਰੀ ਇਹ ਵੀ ਹੈ ਕਿ ਇਸ ਗੱਲ ਨੂੰ ਇਸ ਵੇਲੇ ਉਠਾਉਣ ਤੋਂ ਇਲਾਵਾ ਅੱਗੇ ਜਾ ਕੇ ਇਸ ਗੱਲ ਨੂੰ ਰੱਖਿਆ ਜਾਵੇ। ਜਦੋਂ ਵੀ ਪਾਣੀਆਂ ਸੰਬੰਧੀ ਗੱਲ ਚੱਲਣੀ ਹੈ ਭਲਕ ਨੂੰ ਜਾਂ ਕਦੇ ਵੀ ਆਉਣ ਵਾਲੇ ਸਮੇਂ 'ਚ ਗੱਲ ਚੱਲਣੀ ਹੈ, ਤਾਂ ਇਸ ਚੀਜ਼ ਦਾ ਹਵਾਲਾ ਜ਼ਰੂਰ ਦਿੱਤਾ ਜਾਵੇ ਕਿ ਜਦੋਂ ਨੁਕਸਾਨ ਝੱਲਣ ਦੀ ਵਾਰੀ ਆਉਂਦੀ ਹੈ ਤਾਂ ਪਾਣੀ ਦਾ ਨੁਕਸਾਨ ਸਿਰਫ ਪੰਜਾਬ ਨੂੰ ਝੱਲਣਾ ਪੈਂਦਾ, ਪਰ ਜਦੋਂ ਪਾਣੀ ਦਾ ਫਾਇਦਾ ਲੈਣ ਦੀ ਗੱਲ ਹੁੰਦੀ ਹੈ ਤਾਂ ਸਾਰੇ ਸੂਬੇ ਉਹਦੇ ਵਿੱਚੋਂ ਹਿੱਸਾ ਮੰਗਦੇ ਨੇ। ਇਹ ਸਵਾਲ ਉੱਠ ਰਿਹਾ ਹੈ ਤੇ ਇਹ ਸਵਾਲ ਕਾਫੀ ਵਾਜਬ ਵੀ ਲੱਗਦਾ ਹੈ ਇਸ ਵੇਲੇ ਦੇ ਹਾਲਾਤ ਨੂੰ ਵੇਖਦਿਆਂ। ਸੋ ਇਹਨਾਂ ਮੁੱਦਿਆਂ ਉੱਪਰ ਕਾਫੀ ਕੁਝ ਸਾਹਮਣੇ ਆਇਆ ਤੇ ਇੱਕ ਵਾਰ ਫਿਰ ਫਲੱਡ ਗੇਟਸ ਦੀ ਚਰਚਾ ਜ਼ਰੂਰ ਹੋ ਰਹੀ ਹੈ, ਕਿਉਂਕਿ ਜਿਵੇਂ ਕਿ ਅਸੀਂ ਪਹਿਲਾਂ ਦੱਸਿਆ, ਬੀਤੇ ਦਿਨਾਂ ਦੌਰਾਨ ਮੀਂਹ ਤਾਂ ਮੁੜ ਕੇ ਪਏ ਨਹੀਂ, ਪਰ ਫਲੱਡ ਗੇਟਸ ਜਿੱਥੇ ਜਿੱਥੇ ਖੁੱਲ੍ਹ ਰਹੇ ਨੇ, ਆਸ-ਪਾਸ ਦੇ ਇਲਾਕਿਆਂ ਵਿੱਚ ਵਸਦੇ ਲੋਕਾਂ ਅੰਦਰ ਖੌਫ ਦਾ ਇੱਕ ਆਲਮ ਬਣ ਜਾਂਦਾ। ਗੱਲ ਆਪਾਂ ਪੇਂਡੂ ਅਰਥਚਾਰੇ ਦੀ ਸ਼ੁਰੂ ਵਿੱਚ ਕੀਤੀ। ਸਭ ਤੋਂ ਜ਼ਿਆਦਾ ਨੁਕਸਾਨ ਪਿੰਡਾਂ ਦਾ ਹੋਇਆ, ਘਰਾਂ ਵਿੱਚ ਪਾਣੀ ਵੜਿਆ, ਕਈ ਚੀਜ਼ਾਂ ਖਰਾਬ ਹੋ ਗਈਆਂ, ਸਮਾਨ ਖਰਾਬ ਹੋ ਗਿਆ, ਬਿਮਾਰੀਆਂ ਫੈਲਣ ਦਾ ਖਤਰਾ ਮੰਡਰਾ ਰਿਹਾ, ਕਿਉਂਕਿ ਮੱਛਰ ਦੀ ਪੈਦਾਵਾਰ ਹੁੰਦੀ ਹੈ ਖੜ੍ਹੇ ਪਾਣੀ ਵਿੱਚੋਂ, ਹੋਰ ਕਈ ਤਰ੍ਹਾਂ ਦੇ ਵੈਕਟਰ ਬੋਰਨ ਡਿਜ਼ੀਜ਼ ਜਿਨ੍ਹਾਂ ਨੂੰ ਕਹਿੰਦੇ ਆ, ਖੜ੍ਹੇ ਪਾਣੀ ਵਿੱਚੋਂ ਜੋ ਬਿਮਾਰੀਆਂ ਉਪਜਦੀਆਂ ਨੇ ਉਹਨਾਂ ਦਾ ਖਤਰਾ ਵੀ ਲਗਾਤਾਰ ਮੰਡਰਾ ਰਿਹਾ। ਤੇ ਗੱਲ ਜਦੋਂ ਪੇਂਡੂ ਅਰਥਚਾਰੇ ਦੀ ਹੁੰਦੀ ਹੈ, ਜਦ ਫਸਲਾਂ ਹੀ ਡੁੱਬ ਗਈਆਂ ਤਾਂ ਪਿੰਡਾਂ ਵਾਲਿਆਂ ਦੇ ਹੱਥ ਬਚਿਆ ਕੀ? ਬਹੁਤ ਸਮਾਂ ਲੱਗਣਾ ਹੈ। ਹੜ੍ਹਾਂ ਦਾ ਪਾਣੀ ਕੱਲ੍ਹ ਨੂੰ ਜੇ ਉਤਰ ਵੀ ਜਾਂਦਾ, ਉਸ ਤੋਂ ਬਾਅਦ ਵੀ ਕਾਫੀ ਸਮਾਂ ਲੱਗਣਾ ਹੈ। ਲੋਕਾਂ ਦੀ ਜ਼ਿੰਦਗੀ ਆਮ ਵਰਗੀ ਹੁੰਦੀ ਆ, ਜਿਹਨਾਂ ਦਾ ਨੁਕਸਾਨ ਹੋ ਗਿਆ ਉਹਦੀ ਕਿਵੇਂ ਭਰਪਾਈ ਹੋਵੇਗੀ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਹੀ ਕਹਿ ਰਹੇ ਨੇ ਕਿ ਲੋਕਾਂ ਦਾ ਖਾਸ ਖਿਆਲ ਰੱਖਿਆ ਜਾਵੇਗਾ, ਨੁਕਸਾਨ ਪੱਖੋਂ ਖਾਸ ਖਿਆਲ ਰੱਖਿਆ ਜਾਵੇਗਾ, ਕਿ ਕੋਈ ਰਾਹਤ ਜ਼ਰੂਰ ਦਿੱਤੀ ਜਾਵੇਗੀ। ਪਰ ਪੰਜਾਬ ਸਿਰ ਬਹੁਤ ਵੱਡੀ ਇਹ ਸਮੱਸਿਆ ਪਈ ਹੈ, ਪਾਣੀਆਂ ਦੀ ਸਮੱਸਿਆ। ਹਰੀਕੇ ਹੈੱਡਵਰਕਸ ਤੋਂ ਪਾਣੀ ਤੁਰਨ ਦੀ ਵੀ ਤਾਜ਼ਾ ਰਿਪੋਰਟ ਆਈ ਹੈ। ਕਈ ਥਾਵਾਂ ਉੱਪਰ ਗੱਲ ਇਸੇ ਤਰ੍ਹਾਂ ਚੱਲਦੀ ਰਹੀ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ ਹੀ ਪਤਾ ਲੱਗਿਆ ਕਿ ਉਹਨਾਂ ਵੱਲੋਂ ਵੀ ਪਾਣੀ ਛੱਡਣ ਦੀ ਯੋਜਨਾ ਹੋ ਰਹੀ ਸੀ ਬਗੈਰ ਪੰਜਾਬ ਤੇ ਹਰਿਆਣੇ ਨੂੰ ਇਤਲਾਹ ਕੀਤੇ ਬਿਨਾਂ। ਇਸ ਸੰਬੰਧੀ ਪਤਾ ਲੱਗਣ ਉੱਤੇ ਪੰਜਾਬ ਸਰਕਾਰ ਵੱਲੋਂ ਇਤਰਾਜ਼ ਕੀਤਾ ਗਿਆ, ਹਰਿਆਣੇ ਨੇ ਵੀ ਇਤਰਾਜ਼ ਕੀਤਾ ਤੇ ਫਿਲਹਾਲ ਇਹ ਫੈਸਲਾ ਟਲ ਗਿਆ, ਪਰ ਉੱਥੋਂ ਵੀ ਤਿਆਰੀ ਹੋ ਰਹੀ ਸੀ ਹੋਰ ਪਾਣੀ ਛੱਡੇ ਜਾਣ ਦੀ, ਜਿਹਦੇ ਨਾਲ ਹੋਰ ਨੁਕਸਾਨ ਹੋਣਾ ਸੀ। ਸੋ ਸਭ ਤੋਂ ਜ਼ਿਆਦਾ ਜਿਹੜਾ ਲੋਕਾਂ ਦਾ ਧਿਆਨ ਫਲੱਡ ਗੇਟਸ ਵੱਲ ਲੱਗਿਆ ਤੇ ਪੰਜਾਬ ਦੇ ਪਾਣੀਆਂ ਦੀ ਸਥਿਤੀ ਇੱਕ ਵਾਰ ਫਿਰ ਉੱਭਰ ਕੇ ਸਾਹਮਣੇ ਆਈ ਹੈ ਕਿ ਕਿਵੇਂ ਪੰਜਾਬ ਕੋਲੋਂ ਅੱਗੇ ਪਿੱਛੇ ਪਾਣੀ ਮੰਗਿਆ ਜਾਂਦਾ, ਪਰ ਇਸ ਵੇਲੇ ਹੁਣ ਜਦੋਂ ਪਾਣੀ ਦਾ ਨੁਕਸਾਨ ਹੋ ਰਿਹਾ ਤਾਂ ਕੋਈ ਵੀ ਇਹ ਪਾਣੀ ਲੈਣਾ ਨਹੀਂ ਚਾਹੁੰਦਾ।
ਇਸ ਦਰਮਿਆਨ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੁਆਂਢੀ ਦੇਸ਼ ਪਾਕਿਸਤਾਨ ਨੇ ਬੜੀ ਫਰਾਖ ਦਿਲੀ ਦਿਖਾਈ ਹੈ। ਉਹਨਾਂ ਨੇ ਆਪਣੇ ਇਲਾਕੇ ਵਿੱਚ ਸੁਲੇਮਾਨ ਹੈੱਡਵਰਕਸ ਦੇ 10 ਫਲੱਡ ਗੇਟ ਖੋਲ੍ਹੇ ਤੇ ਇੱਧਰੋਂ ਜਿਹੜਾ ਪਾਣੀ ਉੱਧਰ ਨੂੰ ਨਿਕਲਿਆ, ਉਹਦੇ ਨਾਲ ਪੰਜਾਬ ਦਾ ਮਾਲਵਾ ਖਿੱਤਾ ਜਿਹੜਾ ਉਹਦਾ ਦੱਖਣੀ ਹਿੱਸਾ, ਉਹਦਾ ਹੜ੍ਹਾਂ ਤੋਂ ਕਾਫੀ ਬਚਾਅ ਹੋਇਆ, ਨਹੀਂ ਤਾਂ ਉਹ ਇਲਾਕਾ ਬਹੁਤ ਜ਼ਿਆਦਾ ਪ੍ਰਭਾਵਿਤ ਹੋਣਾ ਸੀ। ਸੋ ਇਸ ਮੁਸ਼ਕਿਲ ਮੌਕੇ ਲਹਿੰਦੇ ਪੰਜਾਬ ਨੇ ਇੱਕ ਵਾਰ ਫਿਰ ਚੜ੍ਹਦੇ ਪੰਜਾਬ ਦਾ ਸਾਥ ਦਿੱਤਾ ਹੈ। ਮੁਸ਼ਕਿਲ ਘੜੀ ਵਿੱਚ ਕੁਝ ਹੋਰ ਮੁਸੀਬਤ ਵਧਣ ਤੋਂ ਟਾਲੀ ਹੈ ਤੇ ਇਹ ਪਾਕਿਸਤਾਨ ਵਾਲੇ ਪਾਸਿਓਂ ਬੜੀ ਫਰਾਖ ਦਿਲੀ ਇੱਕ ਚੰਗਾ ਇੱਕ ਇਹ ਸੰਕੇਤ ਦਿੱਤਾ ਗਿਆ, ਚੰਗੀ ਕਾਰਵਾਈ ਕੀਤੀ ਗਈ ਹੈ ਕਿ ਉਹਨਾਂ ਨੇ ਪਾਣੀ ਆਪਣੇ ਵੱਲ ਲਿਆ ਹੈ। ਸੋ ਜ਼ਰੂਰਤ ਹੈ ਇਹੋ ਜਿਹੀਆਂ ਚੀਜ਼ਾਂ ਦੇਸ਼ ਅੰਦਰ ਵੀ ਹੋਣ, ਇੱਧਰ ਵੀ ਹੋਣ ਤੇ ਰਲ ਮਿਲ ਕੇ ਇਸ ਚੀਜ਼ ਦਾ ਟਾਕਰਾ ਹੋਵੇ, ਕਿਉਂਕਿ ਇਹ ਕੁਦਰਤੀ ਇੱਕ ਵਰਤਾਰੇ ਤੋਂ ਸ਼ੁਰੂ ਹੋਈ ਚੀਜ਼ ਹੈ। ਸੋ ਇਹਦੇ ਵਿੱਚ ਕਿਸੇ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ, ਖਾਸ ਤੌਰ ਤੇ ਜਦੋਂ ਗੱਲ ਪੰਜਾਬ ਦੀ ਹੁੰਦੀ ਹੈ। ਫਿਲਹਾਲ ਮੌਸਮ ਪੱਧਰਾ ਚੱਲ ਰਿਹਾ ਹੈ, ਪਰ ਮੌਸਮ ਵਿਭਾਗ ਦਾ ਕਹਿਣਾ ਕਿ ਆਉਂਦੇ ਦਿਨਾਂ ਦੌਰਾਨ ਮੀਂਹ ਪੈ ਜ਼ਰੂਰ ਸਕਦਾ ਹੈ। ਸੋ ਉਸ ਲਈ ਵੀ ਤਿਆਰੀਆਂ ਤੇ ਪ੍ਰਬੰਧ ਹੋਣੇ ਨਾਲੋਂ ਨਾਲ ਜ਼ਰੂਰੀ ਨੇ, ਹਾਲਾਂਕਿ ਪਾਣੀ ਦਾ ਪੱਧਰ ਜਿਹੜਾ ਕਾਫੀ ਇਲਾਕਿਆਂ ਵਿੱਚ ਪਹਿਲਾਂ ਹੀ ਵਧਿਆ ਹੋਇਆ। ਸੋ ਇਹ ਸੀ ਗੱਲ ਚਰਚਿਤ ਮੁੱਦੇ ਹੜ੍ਹਾਂ ਦੀ ਤਾਜ਼ਾ ਸਥਿਤੀ ਦੀ, ਜੋ ਪਿਛਲੇ ਇੱਕ ਹਫ਼ਤੇ ਤੋਂ ਅਤੇ ਪਿਛਲੇ ਇੱਕ ਹਫ਼ਤੇ ਦੇ ਸਮੇਂ ਦੌਰਾਨ ਸਭ ਤੋਂ ਪ੍ਰਮੁੱਖ ਵਿਸ਼ਾ ਬਣੀ ਹੈ ਪੰਜਾਬ ਦੇ ਮੌਜੂਦਾ ਹਾਲਾਤ ਦਾ। ਇਸ ਵੇਲੇ ਹੁਣ ਵੇਲਾ ਹੋ ਰਿਹਾ ਅੱਜ ਦੀ ਗੱਲਬਾਤ ਵਿੱਚ ਇੱਕ ਛੋਟੀ ਜਿਹੀ ਬ੍ਰੇਕ ਦਾ। ਪ੍ਰੋਗਰਾਮ ਚੱਲ ਰਿਹਾ ਹੈ special report the Punjab talks channel ਉੱਪਰ। ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਗੱਲਬਾਤ ਇਸੇ ਤਰ੍ਹਾਂ ਜਾਰੀ ਰਹੇਗੀ। ਤੁਸੀਂ ਵੇਖਦੇ ਰਹੋ special report the Punjab talks channel ਉੱਪਰ। ਮਿਲਦੇ ਹਾਂ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਵੇਖ ਰਹੇ ਹੋ THE PUNJAB TALKS ਅਤੇ ਪ੍ਰੋਗਰਾਮ ਚੱਲ ਰਿਹਾ ਹੈ ਸਪੈਸ਼ਲ ਰਿਪੋਰਟ, ਜਿਸ ਵਿੱਚ ਗੱਲਬਾਤ ਦੇ ਸਿਲਸਿਲੇ ਨੂੰ ਜਾਰੀ ਰੱਖਦੇ ਹਾਂ, ਜਿਸ ਵਿੱਚ ਆਪਾਂ ਇੱਕ ਵਾਰ ਫਿਰ ਗੱਲ ਕੀਤੀ ਹੈ ਹੜ੍ਹਾਂ ਦੇ ਮਸਲੇ ਦੀ, ਕਿਉਂਕਿ ਇਹ ਜਿਹੜਾ ਮਸਲਾ ਹੈ ਪਿਛਲੇ ਇੱਕ ਹਫ਼ਤੇ ਦੌਰਾਨ ਲਗਾਤਾਰ ਸੁਰਖੀਆਂ ਵਿੱਚ ਰਿਹਾ, ਚਰਚਾ ਵਿੱਚ ਰਿਹਾ ਤੇ ਇਸ ਦੀ ਗੱਲ ਹੋਣੀ ਜ਼ਰੂਰੀ ਵੀ ਬਣ ਜਾਂਦੀ ਹੈ, ਕਿਉਂਕਿ ਪੰਜਾਬ ਸਿਰੇ ਬਹੁਤ ਵੱਡੀ ਅਚਨਚੇਤ ਆ ਪਈ ਸਮੱਸਿਆ ਹੈ, ਜਿਸ ਨੇ ਪੰਜਾਬ ਦਾ ਖਾਸ ਕਰ ਪੇਂਡੂ ਅਤੇ ਦਿਹਾਤੀ ਖੇਤਰਾਂ ਦਾ ਕਾਫੀ ਨੁਕਸਾਨ ਕੀਤਾ। ਅੰਕੜਿਆਂ ਮੁਤਾਬਕ ਹੁਣ ਤੱਕ 300 ਮਕਾਨ ਜਿਹੜੇ ਨੇ ਉਹ ਢਹਿ ਢੇਰੀ ਹੋ ਚੁੱਕੇ ਨੇ, 15 ਲੋਕਾਂ ਦੀ ਜਾਨ ਜਾ ਚੁੱਕੀ ਹੈ। ਪੋਲਟਰੀ ਫਾਰਮ ਜਿਹੜੇ ਨੇ, ਪੋਲਟਰੀ ਫਾਰਮ ਦਾ ਜਿਹੜਾ ਧੰਦਾ ਉਹਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਪਸ਼ੂ ਧਨ ਦਾ ਵੀ ਕਾਫੀ ਨੁਕਸਾਨ ਹੋਇਆ। ਸੈਂਕੜੇ ਪਿੰਡ ਜਿਹੜੇ ਨੇ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬੇ ਹੋਏ ਨੇ। ਰਾਹਤ ਅਤੇ ਬਚਾਅ ਕਾਰਜ ਜਾਰੀ ਨੇ।
ਤੇ ਜਦੋਂ ਗੱਲ ਰਾਹਤ ਤੇ ਬਚਾਅ ਕਾਰਜਾਂ ਦੀ ਹੁੰਦੀ ਹੈ, ਸਿਆਸੀ ਲੀਡਰ ਭਾਵੇਂ ਜੋ ਮਰਜ਼ੀ ਕਹੀ ਜਾਣ, ਪਰ ਸਭ ਤੋਂ ਜ਼ਿਆਦਾ ਸੇਵਾ ਆਮ ਲੋਕਾਂ ਵੱਲੋਂ ਖੁਦ ਹੀ ਕੀਤੀ ਜਾ ਰਹੀ ਹੈ। ਇੱਕ ਪੰਜਾਬੀ ਦੂਜੇ ਪੰਜਾਬੀ ਦੇ ਕੰਮ ਆ ਰਿਹਾ ਹੈ, ਇੱਕ ਪੰਜਾਬੀ ਗੈਰ ਪੰਜਾਬੀਆਂ ਦੇ ਕੰਮ ਵੀ ਆ ਰਿਹਾ। ਸੋ ਇਸ ਮੁੱਦੇ ਪੰਜਾਬੀਆਂ ਨੇ ਫਿਰ ਆਪਣਾ ਵੱਡਾ ਦਿਲ ਵਿਖਾਇਆ ਹੈ। ਨੁਕਸਾਨ ਹੋਣ ਦੇ ਬਾਵਜੂਦ ਦੂਜਿਆਂ ਦੀ ਬਾਂਹ ਫੜ ਰਹੇ ਨੇ ਪੰਜਾਬੀ ਤੇ ਇਸ ਮੌਕੇ ਪੰਜਾਬੀਅਤ ਇੱਕ ਵਾਰ ਫਿਰ ਸਾਹਮਣੇ ਆਈ ਹੈ। ਪਰ ਨਾਲ ਦੀ ਨਾਲ ਗੱਲ ਪੰਜਾਬ ਦੇ ਪਾਣੀਆਂ ਦੀ ਵੀ ਹੋ ਰਹੀ ਹੈ, ਰਿਪੇਰੀਅਨ ਲਾਅ ਦੀ ਗੱਲ ਵੀ ਦੁਬਾਰਾ ਹੋ ਰਹੀ ਹੈ, ਕਿਉਂਕਿ ਇਸ ਵੇਲੇ ਜੋ ਪੰਜਾਬ ਵਿੱਚ ਹੋ ਰਿਹਾ ਹੈ ਉਹ ਬਿਲਕੁਲ ਰਿਪੇਰੀਅਨ ਲਾਅ ਦੇ ਮੁਤਾਬਕ ਹੋ ਰਿਹਾ ਹੈ ਕਿ ਪੰਜਾਬ ਦੇ ਵਿੱਚੋਂ ਵਗਦੇ ਦਰਿਆ, ਉਹਨਾਂ ਦੇ ਵਿੱਚ ਆਇਆ ਵਾਧੂ ਪਾਣੀ, ਉਹਦਾ ਨੁਕਸਾਨ ਪੰਜਾਬ ਨੂੰ ਹੋ ਰਿਹਾ। ਸੋ ਇਹ ਰਿਪੇਰੀਅਨ ਲਾਅ ਮੁਤਾਬਕ ਹੈ, ਪਰ ਅੱਗੇ ਪਿੱਛੇ ਚੀਜ਼ ਰਿਪੇਰੀਅਨ ਲਾਅ ਮੁਤਾਬਕ ਨਹੀਂ ਹੁੰਦੀ। ਜਦੋਂ ਪਾਣੀ ਆਮ ਵਾਂਗ ਹੋ ਜਾਂਦਾ ਹੈ, ਫਿਰ ਰਿਪੇਰੀਅਨ ਲਾਅ ਮੁਤਾਬਕ ਕੁਝ ਨਹੀਂ ਹੁੰਦਾ, ਫਿਰ ਪਾਣੀ ਦੂਜੇ ਸੂਬੇ ਵੀ ਲੈਂਦੇ ਨੇ, ਉਦੋਂ ਰਿਪੇਰੀਅਨ ਲਾਅ ਦੀ ਉਲੰਘਣਾ ਹੁੰਦੀ ਹੈ। ਸੋ ਇਹ ਚੀਜ਼ ਵੀ ਵੇਖੇ ਜਾਣ ਦੀ ਲੋੜ ਹੈ ਕਿ ਪਾਣੀ ਦੇ ਨੁਕਸਾਨ ਦੀ ਮਾਰ ਪੰਜਾਬ ਨੂੰ ਪੈ ਰਹੀ ਹੈ, ਜਦ ਕਿ ਪਾਣੀ ਦਾ ਫਾਇਦਾ ਲੈਣ ਲਈ ਸਾਰੇ ਸੂਬੇ ਆਲੇ ਦੁਆਲੇ ਵਾਲੇ ਮੂਹਰੇ ਆ ਜਾਂਦੇ ਨੇ ਤੇ ਇਹੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਭਾਰੀ ਹੈ। ਇਸ ਤੋਂ ਇਲਾਵਾ ਕੁਝ ਹੋਰ ਤਾਜ਼ਾ ਜਾਣਕਾਰੀਆਂ, ਗੱਲ ਭਾਵੇਂ ਹੜ੍ਹਾਂ ਦੀ ਹੋਵੇ, ਪੰਜਾਬ ਦੇ ਹੋਰ ਮੁੱਦਿਆਂ ਦੀ ਹੋਵੇ, ਉਹਨਾਂ ਬਾਰੇ ਵੀ ਕੁਝ ਤਾਜ਼ਾ ਜਾਣਕਾਰੀ ਨੂੰ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਹੜ੍ਹਾਂ ਦੀ ਸਥਿਤੀ ਤੁਹਾਡੇ ਸਾਹਮਣੇ ਹੈ, ਆਪਾਂ ਵੇਖ ਰਹੇ ਹਾਂ ਕਿ ਇਲਾਕਿਆਂ ਵਿੱਚ ਪਾਣੀ ਭਰਿਆ ਹੋਇਆ ਹੈ। ਪਰ ਇਸ ਸਭ ਕਾਸੇ ਦਰਮਿਆਨ ਇੱਕ ਚੀਜ਼ ਜੋ ਕਾਫੀ ਚਰਚਾ ਦਾ ਵਿਸ਼ਾ ਬਣ ਰਹੀ ਹੈ, ਉਹ ਨੇ ਫਲੱਡ ਗੇਟ, ਜੋ ਵੱਖ-ਵੱਖ ਡੈਮ ਅਤੇ ਪਾਣੀ ਦੇ ਜੋ ਪ੍ਰਬੰਧਨ ਬੋਰਡ ਬਣੇ ਹੋਏ ਨੇ, ਉੱਥੇ ਜੋ ਫਲੱਡ ਗੇਟ ਖੋਲ੍ਹੇ ਜਾ ਰਹੇ ਨੇ, ਉਹ ਜ਼ਰੂਰ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਕਈ ਥਾਵਾਂ ਉੱਪਰ ਲੋਕਾਂ ਨੇ ਵਿਰੋਧ ਵੀ ਕੀਤਾ ਫਲੱਡ ਗੇਟ ਖੋਲ੍ਹੇ ਜਾਣ ਦਾ, ਜਿਵੇਂ ਕਿ ਚਮਕੌਰ ਸਾਹਿਬ ਇਲਾਕੇ ਦੇ ਬੇਟ ਇਲਾਕੇ ਵਿੱਚ ਲੋਕਾਂ ਨੇ ਵਿਰੋਧ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਸਮੇਂ ਸਿਰ ਸਫਾਈ ਕਾਰਜ ਨਹੀਂ ਕੀਤੇ ਜਾਂਦੇ ਤੇ ਫਲੱਡ ਗੇਟ ਖੋਲ੍ਹਣ ਨਾਲ ਲੋਕਾਂ ਦਾ ਹੋਰ ਨੁਕਸਾਨ ਹੋਵੇਗਾ। chandigarh ਉਹ ਇਲਾਕਾ ਜਿਹੜਾ ਕਿ ਪੰਜਾਬ ਦੇ ਕਈ ਪਿੰਡਾਂ ਨੂੰ ਉਜਾੜ ਕੇ ਬਣਿਆ, ਉਹਨਾਂ ਦੀ ਜ਼ਮੀਨ ਉੱਪਰ ਬਣਿਆ chandigarh. ਇਸ ਉੱਪਰ ਪੰਜਾਬ ਦਾ ਦਾਅਵਾ ਕਿੰਨਾ ਕੁ ਹੈ ਤੇ ਕਿੰਨਾ ਕਮਜ਼ੋਰ ਹੋ ਰਿਹਾ ਹੈ, ਇਸ ਸੰਬੰਧੀ ਲਗਾਤਾਰ ਬਿਆਨਬਾਜ਼ੀ ਹੁੰਦੀ ਹੈ। ਪਰ ਸਿਆਸੀ ਆਗੂ ਬਿਆਨਬਾਜ਼ੀ ਹੀ ਕਰਦੇ ਰਹੇ ਨੇ, ਪਰ chandigarh ਦੇ ਉੱਪਰ ਪੰਜਾਬ ਦਾ ਦਾਅਵਾ ਲਗਾਤਾਰ ਕਮਜ਼ੋਰ ਹੁੰਦਾ ਹੋਇਆ ਵੀ ਵਿਖਾਈ ਦਿੱਤਾ ਪਿਛਲੇ ਕਈ ਦਹਾਕਿਆਂ ਦੌਰਾਨ। ਹੁਣ chandigarh ਨੂੰ ਲੈ ਕੇ ਜੋ ਤਾਜ਼ਾ ਗੱਲਬਾਤ ਸਾਹਮਣੇ ਆਈ ਹੈ, ਜੋ ਤਾਜ਼ਾ ਕਾਰਵਾਈ ਸਾਹਮਣੇ ਆਈ ਹੈ, ਉਸਨੇ ਇੱਕ ਵਾਰ ਫਿਰ ਪੰਜਾਬ ਦਰਦੀਆਂ ਨੂੰ ਫਿਕਰ ਪਾ ਦਿੱਤਾ ਹੈ ਕਿ ਕੀ chandigarh ਦੇ ਉੱਪਰੋਂ ਪੰਜਾਬ ਦਾ ਦਾਅਵਾ ਵਾਕਈ ਕਮਜ਼ੋਰ ਹੋ ਰਿਹਾ ਹੈ।
ਦਰਅਸਲ ਤਾਜ਼ਾ ਕਾਰਵਾਈ ਇਹ ਹੋਈ ਹੈ ਕਿ chandigarh ਵਿੱਚ ਗੁਆਂਢੀ ਸੂਬੇ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ 10 ਏਕੜ ਜ਼ਮੀਨ ਦਿੱਤੇ ਜਾਣ ਦੀ ਗੱਲ ਸਾਹਮਣੇ ਆਈ ਹੈ, ਇਸ ਫੈਸਲੇ ਦੀ ਗੱਲ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਕਈ ਆਗੂਆਂ ਵੱਲੋਂ, ਕਈ ਪੰਜਾਬ ਦਰਦੀਆਂ ਵੱਲੋਂ ਲਗਾਤਾਰ ਪਹਿਲਾਂ ਵੀ ਆਗਾਹ ਕੀਤਾ ਜਾ ਰਿਹਾ ਸੀ ਕਿ ਅਜਿਹਾ ਹੋ ਸਕਦਾ ਹੈ। ਇਸ ਵੇਲੇ ਹੁਣ ਇਸ ਮੁੱਦੇ ਨੂੰ ਲੈ ਕੇ ਇੱਕ ਵਾਰ ਫਿਰ ਸਿਆਸੀ ਮਾਹੌਲ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ। ਪੰਜਾਬ ਦੀਆਂ ਕਈ ਸਿਆਸੀ ਧਿਰਾਂ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੌਜੂਦਾ ਸਰਕਾਰ ਦਾ ਘਿਰਾਓ ਹੋ ਰਿਹਾ ਹੈ। ਉਹਨਾਂ ਵੱਲੋਂ ਇਲਜ਼ਾਮ ਲੱਗ ਰਹੇ ਨੇ ਕਿ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਰਤੀ ਗਈ ਕਥਿਤ ਲਾਪਰਵਾਹੀ ਦੇ ਕਰਕੇ chandigarh ਵਿੱਚ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜ਼ਮੀਨ ਮਿਲ ਰਹੀ ਹੈ, ਉਹ ਵੀ ਵੱਖਰੀ ਵਿਧਾਨ ਸਭਾ ਲਈ 10 ਏਕੜ ਜ਼ਮੀਨ ਮਿਲ ਰਹੀ ਹੈ। ਸੋ ਇਸ ਮੁੱਦੇ ਨੂੰ ਲੈ ਕੇ ਨੁਕਤਾਚੀਨੀ ਹੋ ਰਹੀ ਹੈ ਪੰਜਾਬ ਦੀ ਮੌਜੂਦਾ ਸਰਕਾਰ ਦੀ। ਇਹ ਵੀ ਸਵਾਲ ਉੱਠ ਰਹੇ ਨੇ ਕਿ ਜਦੋਂ ਇਸ ਸੰਬੰਧੀ ਮੀਟਿੰਗ ਹੋਈ ਸੀ ਉੱਤਰੀ ਜ਼ੋਨ ਕੌਂਸਲ ਦੀ, ਜਿਹਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਮੌਜੂਦ ਸੀ, ਉਸ ਵੇਲੇ ਪੰਜਾਬ ਸਰਕਾਰ ਵੱਲੋਂ ਤੇ ਮੁੱਖ ਮੰਤਰੀ ਵੱਲੋਂ ਇਸ ਦਾ ਵਿਰੋਧ ਕਿਉਂ ਨਹੀਂ ਕੀਤਾ ਗਿਆ? ਇਹ ਸਵਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਉਠਾਇਆ ਗਿਆ ਹੈ। ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਯਾਦ ਹੋਣਾ ਕਿ ਜਦੋਂ ਹਰਿਆਣੇ ਲਈ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਦੀ ਗੱਲ ਚੱਲ ਰਹੀ ਸੀ, ਹਰਿਆਣੇ ਦੇ ਮੁੱਖ ਮੰਤਰੀ ਵੱਲੋਂ ਇਹ ਮੁੱਦਾ ਉਠਾਇਆ ਗਿਆ ਸੀ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਲਈ chandigarh ਵਿੱਚ ਹੀ ਜ਼ਮੀਨ ਦੀ ਜੋ ਗੱਲ ਸਾਹਮਣੇ ਆਈ ਸੀ, ਉਸ ਮੰਗ ਨੂੰ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੁਹਰਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਉਸ ਚੀਜ਼ ਨੇ ਵੀ ਪੰਜਾਬ ਦਾ ਹੱਕ ਅਤੇ ਦਾਅਵਾ ਕਮਜ਼ੋਰ ਕੀਤਾ। ਸੋ chandigarh ਵਿੱਚ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਲਈ ਜ਼ਮੀਨ ਮਿਲਣ ਦਾ ਮੁੱਦਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਲਈ ਪੇਚੀਦਾ ਮੁੱਦਾ ਬਣ ਸਕਦਾ ਹੈ, ਕਿਉਂਕਿ ਇਸ ਮੁੱਦੇ ਉੱਪਰ ਸਿਆਸੀ ਪਾਰਟੀਆਂ ਨੂੰ ਇੱਕ ਵੱਡਾ ਮੌਕਾ ਮਿਲ ਗਿਆ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੂੰ ਸਵਾਲ ਪੁੱਛਣ ਦਾ ਤੇ ਉਹਨਾਂ ਨੂੰ ਘੇਰਨ ਦਾ। ਹੁਣ ਵੇਖਣਾ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਇਸ ਸੰਬੰਧੀ ਕੀ ਕਾਰਵਾਈ ਕਰਦੇ ਨੇ ਜਾਂ ਉਹਨਾਂ ਵੱਲੋਂ ਕਿਹੋ ਜਿਹੀ ਪ੍ਰਤੀਕਿਰਿਆ ਜਾਂ ਬਿਆਨ ਇਸ ਬਾਰੇ ਆਉਂਦਾ ਹੈ। ਇਸ ਤੋਂ ਇਲਾਵਾ chandigarh ਵਿੱਚ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਪੰਜਾਬੀ ਮਾਂ ਬੋਲੀ ਦੀ ਗੱਲ ਹੋਵੇ, ਜਾਂ ਫਿਰ ਉੱਥੋਂ ਦੇ ਮੁਲਾਜ਼ਮਾਂ ਨੂੰ ਸੈਂਟਰ ਅਧੀਨ ਜਾਂ ਸੈਂਟਰ ਵਾਲੇ ਲਾਭ ਵਾਲੇ ਪਾਸੇ ਲਿਜਾਣ ਦੀ ਗੱਲ ਹੋਵੇ, ਇਹਨਾਂ ਮੁੱਦਿਆਂ ਨੂੰ ਲੈ ਕੇ ਅਕਸਰ ਗੱਲ ਉੱਠਦੀ ਰਹੀ ਹੈ। ਤੇ chandigarh ਵਿੱਚ ਪੰਜਾਬੀਆਂ ਦਾ ਨੌਕਰੀ ਦਾ ਹਿੱਸਾ ਜਾਂ ਕੋਟਾ ਜਿਹੜਾ ਉਹਨੂੰ ਲੈ ਕੇ ਵੀ ਗੱਲ ਅਕਸਰ ਹੁੰਦੀ ਰਹਿੰਦੀ ਹੈ। ਸੋ ਕੁੱਲ ਮਿਲਾ ਕੇ ਪੰਜਾਬ ਦੀ ਜ਼ਮੀਨ ਉੱਪਰ ਬਣਿਆ ਸ਼ਹਿਰ chandigarh, ਉਹਦੇ ਤੋਂ ਪੰਜਾਬ ਦਾ ਦਾਅਵਾ ਤੇ ਹੱਕ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਮੌਜੂਦ ਹੈ ਤੇ ਕਿੰਨਾ ਖੁੱਸ ਰਿਹਾ, ਇਸ ਨੂੰ ਲੈ ਕੇ ਲਗਾਤਾਰ ਬਿਆਨਬਾਜ਼ੀ ਹੁੰਦੀ ਰਹੀ ਤੇ ਹੁਣ ਇਹ ਮੁੱਦਾ ਇੱਕ ਵਾਰ ਫੇਰ ਗਰਮਾਉਂਦਾ ਹੋਇਆ ਵਿਖਾਈ ਦੇ ਰਿਹਾ, ਹਰਿਆਣੇ ਦੀ ਵੱਖਰੀ ਵਿਧਾਨ ਸਭਾ ਲਈ ਜੋ ਜ਼ਮੀਨ ਦੀ ਗੱਲ ਸਾਹਮਣੇ ਆਈ ਹੈ ਉਸ ਤੋਂ ਬਾਅਦ।
ਸੋ ਇਹ ਸੀ ਅੱਜ ਦੀ ਸਪੈਸ਼ਲ ਰਿਪੋਰਟ, ਵਿਸ਼ੇਸ਼ ਰਿਪੋਰਟ, ਜਿਸ ਨੂੰ ਤੁਸੀਂ THE PUNJAB TALKS channel ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੱਖ-ਵੱਖ ਮਾਧਿਅਮ ਜ਼ਰੀਏ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਵਿੱਚ ਦੱਸੇ ਗਏ ਨੁਕਤਿਆਂ ਸੰਬੰਧੀ ਤੁਹਾਡੇ ਕੀ ਵਿਚਾਰ ਨੇ, ਤੁਹਾਡਾ ਕੀ ਕਹਿਣਾ ਹੈ, ਤੁਹਾਡਾ ਕੀ ਸੋਚਣਾ ਹੈ, ਤੁਹਾਡੀ ਕੀ ਰਾਏ ਹੈ, ਜ਼ਰੂਰ ਲਿਖ ਕੇ ਭੇਜੋ। ਫੇਸਬੁੱਕ ਅਤੇ YouTube ਉੱਤੇ ਕਮੈਂਟਸ ਰਾਹੀਂ ਤੁਸੀਂ ਆਪਣੀ ਗੱਲ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਇਸੇ ਤਰ੍ਹਾਂ ਹੋਰ ਵੀ ਤਾਜ਼ਾ ਤਰੀਨ ਪ੍ਰੋਗਰਾਮਸ ਅਤੇ ਮਿਆਰੀ ਵਿਸ਼ਲੇਸ਼ਣ, ਨਿਰਪੱਖ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ THE PUNJAB TALKS channel ਜ਼ਰੀਏ ਅਤੇ ਤੁਸੀਂ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਜ਼ਰੂਰ ਕਰ ਲਵੋ, YouTube channel ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਹਰ ਜਾਣਕਾਰੀ ਨਾਲੋਂ ਨਾਲ ਵੇਲੇ ਸਿਰ ਤੁਹਾਡੇ ਤੱਕ ਪਹੁੰਚਦੀ ਹੋਵੇ। ਤੇ THE PUNJAB TALKS the mobile application ਵੀ ਬਣਾ ਕੇ ਤੁਹਾਡੇ ਲਈ ਐਪ ਸਟੋਰ ਉੱਪਰ ਮੁਹੱਈਆ ਕਰਵਾਈ ਗਈ ਹੈ। ਤੁਸੀਂ THE PUNJAB TALKS the app ਨੂੰ ਡਾਊਨਲੋਡ ਕਰਕੇ ਆਪਣੇ ਐਂਡਰੋਇਡ ਡਿਵਾਈਸ ਜ਼ਰੀਏ THE PUNJAB TALKS ਦੇ ਰੇਡੀਓ ਤੇ ਟੀਵੀ ਚੈਨਲ ਦੋਹਾਂ ਦਾ ਆਨੰਦ ਮਾਣ ਸਕਦੇ ਹੋ। ਸੋ ਜ਼ਰੂਰ ਡਾਊਨਲੋਡ ਕਰੋ THE PUNJAB TALKS the mobile application. ਇਸੇ ਤਰ੍ਹਾਂ ਨਵੀਂ ਸਪੈਸ਼ਲ ਰਿਪੋਰਟ ਦੇ ਵਿੱਚ ਨਵੇਂ ਨੁਕਤੇ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ THE PUNJAB TALKS. ਸਤਿ ਸ਼੍ਰੀ ਅਕਾਲ।